ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੰਡਿਤ ਨੂੰ ਕਿਹੜੀਆਂ ਗੱਲਾਂ ਕਹਿੰਦੇ ਹੋਏ ਜਨੇਊ ਪਾਉਣ ਤੋਂ ਇਨਕਾਰ ਕੀਤਾ ਸੀ? ਸੰਗਤ ਜੀ, ਅੱਜ ਦੀ ਇਸ ਵੀਡੀਓ 'ਚ ਇਹ ਸਾਖੀ ਸੁਣਦੇ ਹਾਂ। ਜਦ ਸ਼੍ਰੀ ਗੁਰੂ ਨਾਨਕ ਦੇਵ ਜੀ 9 ਵਰਿਆਂ ਦੇ ਹੋ ਗਏ ਸਨ ਤਾਂ ਉਹਨਾਂ ਦੇ ਪਿਤਾ ਨੇ ਜਨੇਊ ਦੀ ਰਸਮ ਦਾ ਸੋਚਿਆ। ਜਦ ਤੱਕ ਹਿੰਦੂ ਧਰਮ ਵਿੱਚ ਬੱਚੇ ਨੂੰ ਜਨੇਊ ਨਹੀਂ ਪਾਇਆ ਜਾਂਦਾ, ਤਦ ਤੱਕ ਉਹ ਬਰਾਦਰੀ ਦਾ ਨਹੀਂ ਮੰਨਿਆ ਜਾਂਦਾ। ਸਾਰੇ ਪਰਿਵਾਰ ਵਾਲੇ ਰਸਮ ਨੂੰ ਨਿਭਾਉਣ ਦੇ ਲਈ ਇਕੱਠੇ ਹੋਏ। ਪੰਡਿਤ ਹਰਦਿਆਲ ਨਿਯਤ ਸਮੇਂ ਤੇ ਪਹੁੰਚ ਕੇ ਰਸਮ ਸ਼ੁਰੂ ਕਰਨ ਲੱਗੇ। ਬਾਲਕ ਗੁਰੂ ਜੀ ਨੂੰ ਪੰਡਿਤ ਦੇ ਸਾਹਮਣੇ ਬਿਠਾਇਆ ਗਿਆ। ਸਾਰੇ ਰਿਸ਼ਤੇਦਾਰ ਤੇ ਪਿੰਡ ਵਾਲੇ ਗੁਰੂ ਜੀ ਦੇ ਆਲੇ ਦੁਆਲੇ ਬੈਠ ਗਏ। ਸਾਰੀਆਂ ਰਸਮਾਂ ਨਿਭਾਉਂਦੇ ਹੋਏ ਪੰਡਿਤ ਗੁਰੂ ਜੀ ਦੇ ਸਰੀਰ ਉੱਪਰ ਇੱਕ ਧਾਗਾ ਜਾਂ ਜਨੇਊ ਬੰਨ੍ਹਣ ਲੱਗਾ ਤਾਂ ਕਿ ਰਸਮ ਪੂਰੀ ਕੀਤੀ ਜਾ ਸਕੇ। ਸਾਰੇ ਪਰਿਵਾਰ ਵਾਲੇ ਇਹ ਵੇਖ ਕੇ ਬਹੁਤ ਖੁਸ਼ ਸਨ। ਉਸ ਵੇਲੇ ਸਭ ਹੈਰਾਨ ਤੇ ਪਰੇਸ਼ਾਨ ਹੋ ਗਏ ਜਦ ਗੁਰੂ ਜੀ ਨੇ ਪੰਡਿਤ ਨੂੰ ਪਿੱਛੇ ਕਰਦੇ ਹੋਏ ਜਨੇਊ ਪਾਉਣ ਤੋਂ ਮਨਾ ਕਰ ਦਿੱਤਾ ਅਤੇ ਪੰਡਿਤ ਤੋਂ ਪੁੱਛਿਆ, ਤੁਸੀਂ ਇਹ ਕੀ ਕਰ ਰਹੇ ਹੋ? ਪਹਿਲਾਂ ਮੈਨੂੰ ਇਸ ਧਾਗੇ ਦੇ ਜਨੇਊ ਦਾ ਮਤਲਬ ਤੇ ਲਾਭ ਦੱਸੋ। ਪੰਡਿਤ ਨੇ ਜਵਾਬ ਦਿੱਤਾ, ਇਹ ਪਵਿੱਤਰ ਜਨੇਊ ਇੱਕ ਰਸਮ ਹੈ ਤੇ ਉੱਚੀ ਤੇ ਖੱਤਰੀ ਜਾਤ ਦੀ ਨਿਸ਼ਾਨੀ ਹੈ। ਪਰ ਗੁਰੂ ਜੀ ਪੰਡਿਤ ਦੇ ਜਵਾਬ ਤੋਂ ਸੰਤੁਸ਼ਟ ਨਹੀਂ ਹੋਏ। ਉਹਨਾਂ ਨੇ ਫਿਰ ਕਿਹਾ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਇਨਸਾਨ ਇੱਕ ਧਾਗੇ ਤੋਂ ਪਛਾਣਿਆ ਜਾਵੇ? ਇਨਸਾਨ ਦੀ ਪਛਾਣ ਤਾਂ ਉਸ ਦੇ ਕਰਮਾਂ ਨਾਲ ਹੁੰਦੀ ਹੈ। ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਕਠੋਰ ਤੇ ਦੁਸ਼ਮਣ ਇਨਸਾਨ ਇਹ ਜਨੇਊ ਪਾ ਕੇ ਉੱਚੀ ਜਾਤ ਦਾ ਬਣ ਜਾਏਗਾ, ਜਦ ਕਿ ਜਨੇਊ ਤੇ ਮਨੁੱਖ ਨਾਲ ਦੂਜੀ ਦੁਨੀਆ ਵਿੱਚ ਵੀ ਨਹੀਂ ਜਾਏਗਾ, ਇਹ ਤਾਂ ਇੱਥੇ ਹੀ ਟੁੱਟ ਜਾ ਸਵਾਹ ਹੋ ਜਾਏਗਾ। ਪੰਡਿਤ ਨੇ ਇੱਕ ਵਾਰੀ ਫੇਰ ਸਮਝਾਇਆ ਕਿ ਇਹ ਖੱਤਰੀ ਜਾਤ ਦੀ ਪਹਿਚਾਣ ਹੈ ਤੇ ਤੁਹਾਡੇ ਬਾਪ ਦਾਦੇ ਵੀ ਇਸ ਨੂੰ ਪਾਉਂਦੇ ਰਹੇ ਨੇ। ਪਰ ਗੁਰੂ ਜੀ ਨਹੀਂ ਮੰਨੇ। ਉਹਨਾਂ ਨੇ ਕਿਹਾ ਕਿ ਇਹ ਜਨੇਊ ਪਾਉਣਾ ਬੇਕਾਰ ਹੈ, ਇਹ ਕੋਈ ਧਰਮੀ ਫਾਇਦਾ ਨਹੀਂ ਦੇਵੇਗਾ। ਜਦ ਮਨੁੱਖ ਮਰਦਾ ਹੈ ਤੇ ਉਸ ਵੇਲੇ ਇਸ ਧਾਗੇ ਨੂੰ ਉਤਾਰ ਦਿੱਤਾ ਜਾਂਦਾ ਹੈ। ਅਗਰ ਤੁਸੀਂ ਮੈਨੂੰ ਕੋਈ ਜਨੇਊ ਪਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਧਾਗਾ ਲਿਆਓ ਜੋ ਮੇਰੇ ਨਾਲ ਅਗਲੀ ਦੁਨੀਆ ਵਿੱਚ ਵੀ ਜਾ ਸਕੇ। ਜਦ ਗੁਰੂ ਨਾਨਕ ਜੀ ਨੇ ਜਨੇਊ ਪਾਉਣ ਤੋਂ ਮਨਾ ਕਰ ਦਿੱਤਾ ਤਾਂ ਪੰਡਿਤ ਨੇ ਪੁੱਛਿਆ ਕਿ ਤੁਸੀਂ ਦੱਸੋ ਕਿਸ ਤਰ੍ਹਾਂ ਦਾ ਜਨੇਊ ਪਾਉਣਾ ਚਾਹੀਦਾ ਹੈ ਜੋ ਦੂਜੀ ਦੁਨੀਆ ਵਿੱਚ ਵੀ ਨਾਲ ਜਾਵੇਗਾ? ਗੁਰੂ ਜੀ ਨੇ ਇਹ ਸੁਣ ਕੇ ਬਾਣੀ ਉਚਾਰਨ ਕੀਤੀ। ਦਇਆ ਕਪਾਹ ਸੰਤੋਖ ਸੁਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤੇ ਪਾਂਡੈ ਘੱਤ। ਨਾ ਇਹ ਟੂਟੈ ਨਾ ਮਲ ਲਾਗੇ, ਨਾ ਇਹ ਜਲੇ ਨ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੈ ਪਾਏ।
ਸੋ ਪੰਡਿਤ ਜੀ, ਜੇ ਤੁਸੀਂ ਇਸ ਤਰ੍ਹਾਂ ਦਾ ਜਨੇਊ ਲਿਆ ਸਕੋ ਤਾਂ ਮੈਂ ਪਾਉਣ ਨੂੰ ਤਿਆਰ ਹਾਂ। ਇਹ ਗੱਲਾਂ ਗੁਰੂ ਜੀ ਦੀਆਂ ਸੁਣ ਕੇ ਪੰਡਿਤ ਨੂੰ ਗਿਆਨ ਹੋ ਆਇਆ। ਉਹ ਕਹਿਣ ਲੱਗਾ, ਮਹਿਤਾ ਜੀ, ਇਹ ਬਾਲਕ ਪੁਰਾਣੀਆਂ ਲੀਹਾਂ ਤੇ ਨਹੀਂ ਚੱਲੇਗਾ, ਇਹ ਤਾਂ ਨਵੇਂ ਪੈੜ ਪਵੇਗਾ ਤੇ ਲੋਕਾਂ ਨੂੰ ਸੱਚ ਦੀ ਰਾਹ ਦੱਸੇਗਾ। ਇਹ ਕਹਿ ਕੇ ਪੰਡਿਤ ਨੇ ਬਾਲਕ ਗੁਰੂ ਨਾਨਕ ਅੱਗੇ ਸਿਰ ਨਿਵਾਇਆ। ਸਾਰੇ ਸਗੇ ਸੰਬੰਧੀ ਬਹੁਤ ਅਚਰਜ ਵਿੱਚ ਸਨ, ਪਰ ਮਹਿਤਾ ਕਾਲੂ ਬੜੇ ਦਿਲਗੀਰ ਸਨ ਕਿ ਨਾਨਕ ਨੇ ਕੁੱਲ ਦੀ ਰੀਤ ਤੋੜ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।